ਮਾੜੇ ਮੋਟੇ ਭਾਂਡੇ ਤਾਂ ਹਰੇਕ ਘਰੇ ਹੀ ਖੜਕਦੇ ਐ, ਮਾੜਾ ਮੋਟਾ ਲੜਾਈ ਬੁਲਾਰਾ ਹਰੇਕ ਘਰੇ ਹੁੰਦਾ, ਪਰ ਜਦੋਂ ਕਿਸੇ ਘਰ ਤੇ ਕੋਈ ਮਾੜਾ ਸਮਾਂ ਆ ਜੇ ਤਾਂ ਉਹਦਾ ਸਵਾਰਨ ਵਾਲੇ ਘੱਟ ਹੁੰਦੇ ਆ, ਤਮਾਸ਼ਾ ਵੇਖਣ ਵਾਲੇ ਬਾਹਲੇ ਹੁੰਦੇ ਆ। ਸਭ ਤੋਂ ਗਿਰਿਆ ਤੇ ਸੜਿਆ ਰਿਸ਼ਤੇਦਾਰ ਜਾਂ ਸਕਾ ਸੰਬੰਧੀ, ਜਿਹਨੂੰ ਆਪ ਨੂੰ ਤਾਂ ਘਰੇ ਭਲਾ ਛਿੱਤਰ ਤੇ ਰੋਟੀ ਦਿੰਦੇ ਹੋਣ, ਉਹਨੇ ਤਮਾਸ਼ਾ ਵੇਖਣ ਦੇ ਮਾਰੇ ਨੇ ਜ਼ਰੂਰ ਆਉਣਾ ਹੁੰਦਾ ਤੇ ਨਾਲੇ ਆ ਕੇ ਨੁਕਸ ਕੱਢੂ, ਤੁਹਾਡੀ ਨੂੰਹ ਨਹੀਂ ਸਹੀ, ਤੁਹਾਡਾ ਪੁੱਤ ਨਹੀਂ ਸਹੀ। ਮੈਂ ਤਾਂ ਆਪਦਿਆਂ ਨੂੰ ਸੂਈ ਦੀ ਨਖਾਰੇ ਥਣੀ ਕੱਢ ਕੇ ਰੱਖਦਾ। ਘਰੇ ਭਲਾ ਸਿਰ 'ਚ ਜੁੱਤੀਆਂ ਪੈਂਦੀਆਂ ਹੋਣ, ਪਰ ਕਿਸੇ ਦਾ ਤਮਾਸ਼ਾ ਵੇਖਣ ਵਾਸਤੇ ਮੱਚਦੀ ਤੇ ਤੇਲ ਜ਼ਰੂਰ ਪਾਉਣਾ ਹੁੰਦਾ। ਇਹੋ ਜਿਹੇ ਬੰਦਿਆਂ ਨੂੰ ਵੜਨ ਨਾ ਦਿਆ ਕਰੋ। ਤਮਾਸ਼ਾ ਵੇਖ ਕੇ ਜਾ ਕੇ ਮੁੜ ਕੇ ਬਾਹਰ ਚਾਰ ਬੰਦਿਆਂ 'ਚ ਦੱਸਦੇ ਆ ਕਿ ਫਲਾਨਿਆਂ ਦੇ ਘਰੇ ਰੌਲਾ ਜਿਹਾ ਹੈ, ਫਲਾਨਿਆਂ ਦੀ ਨੂੰਹ ਖਰਾਬ ਕਰਦੀ ਹੈ, ਉਹਨਾਂ ਨੇ ਮੈਨੂੰ ਫੋਨ ਕੀਤਾ ਸੀ ਕਿ ਆਈਂ ਤੇ ਮਾੜਾ ਜਿਹਾ ਸਮਝਾ ਕੇ ਜਾਈਂ। ਪੁੱਛਣ ਵਾਲਾ ਹੋਵੇ, ਤੂੰ ਕਿਸੇ ਨੂੰ ਕੀ ਸਮਝਾ ਸਕਦਾ, ਤੇਰੇ ਤਾਂ ਆਪ ਜੁੱਤੀਆਂ ਪੈਂਦੀਆਂ। ਲੁੱਚਾ ਲੰਡਾ ਚੌਧਰੀ ਤੇ ਗੁੰਡੀ ਰਨ ਪ੍ਰਧਾਨ ਵਾਲੀ ਗੱਲ ਹੈ। ਜਿਹਦੇ ਨਾਲ ਇੱਕ ਵਾਰੀ ਵਿਗੜ ਗਈ, ਦੁਬਾਰਾ ਉਸ ਮਹਿਫਲ 'ਚ ਜਾ ਕੇ ਬਹਿਣਾ ਮਰਦਾਂ ਵਾਲੀ ਤੇ ਬੰਦਿਆਂ ਵਾਲੀ ਗੱਲ ਨਹੀਂ। ਪਹਿਲੀ ਗੱਲ ਤਾਂ ਬਹਿਣਾ ਹੀ ਨਹੀਂ ਚਾਹੀਦਾ। ਦੂਜੀ ਗੱਲ, ਜੇ ਤੁਸੀਂ ਰਾਜੀਨਾਮਾ ਕਰਕੇ ਉਹਨਾਂ 'ਚ ਬਹਿਣ ਉੱਠਣ ਲੱਗ ਵੀ ਪਏ, ਵਰਤਣ ਵੀ ਲੱਗ ਪਏ, ਤਾਂ ਉਹਨਾਂ ਨੇ ਤੁਹਾਡੇ ਤੇ ਵਿਸ਼ਵਾਸ ਨਹੀਂ ਕਰਨਾ। ਪਰਦੇ ਵਾਲੀ ਗੱਲ ਵੀ ਪਾਸੇ ਹੋ ਕੇ ਕਰਿਆ ਕਰਨਗੇ। ਬਦਲੇ ਦੀ ਭਾਵਨਾ ਹਮੇਸ਼ਾ ਦਿਲ 'ਚ ਰਹੂਗੀ। ਜੇ ਤੁਸੀਂ ਉਹਨਾਂ ਨਾਲ ਖਾ ਪੀ ਕੇ ਉਹਨਾਂ ਨੂੰ ਧਜਾ ਕੇ ਬਦਲਾ ਵੀ ਲਓਗੇ ਤਾਂ ਲੋਕਾਂ ਨੇ ਤੁਹਾਨੂੰ ਗੱਦਾਰ ਆਖਣਾ ਕਿ ਇਹਨਾਂ ਨੇ ਨਾਲ ਖਾ ਕੇ ਨਾਲ ਰਹਿ ਕੇ ਪਿੱਠ ਤੇ ਵਾਰ ਕੀਤਾ। ਦੁਸ਼ਮਣਾਂ ਨਾਲ ਵਰਤਾਵਾ ਬਣਾ ਕੇ ਗੱਦਾਰ ਅਖਵਾਉਣ ਨਾਲੋਂ ਦੁਸ਼ਮਣ ਨਾਲੋਂ ਪਾਸਾ ਵੱਟ ਲਓ, ਅਣਖੀ ਅਖਵਾ ਲਓ, ਲੋਕ ਤੁਹਾਡੀ ਇੱਜ਼ਤ ਕਰਨਗੇ। ਅੱਜ ਮੈਨੂੰ ਇੱਕ ਸਿਆਣੇ ਬੰਦੇ ਨੇ ਆਖਿਆ ਕਿ ਤੇਰੀ ਜ਼ੁਬਾਨ ਰੁੱਖੀ ਐ, ਜੇ ਚਾਰ ਬੰਦੇ ਜੋੜਨੇ ਆ ਤਾਂ ਮਿੱਠਾ ਬੋਲਿਆ ਕਰ। ਕੌੜੀਆਂ ਖਰੀਆਂ ਜਾਂ ਰੁੱਖੀਆਂ ਜ਼ਬਾਨਾਂ ਤੇ ਕਿਸੇ ਨੂੰ ਇਤਬਾਰ ਨਹੀਂ ਹੁੰਦਾ। ਮੈਂ ਕਿਹਾ ਅੱਜ ਕੱਲ੍ਹ ਲੋਕ ਪੈਸੇ ਵਾਲਿਆਂ ਦੇ ਛਿੱਟੇ ਮਾਰਦੇ ਐ, ਖਾਲੀ ਜੇਬਾਂ ਵਾਲਿਆਂ ਦਾ ਕੋਈ ਯਾਰ ਨਹੀਂ ਹੁੰਦਾ।
ਘਰ ਛੋਟੇ ਦਿਲ ਵੱਡੇ, ਗੱਲ ਸਿੱਧੀ ਮੋੜ ਘੋੜ ਨਹੀਂ।
ਕੌਲੀ ਚੱਟਾਂ ਪਿੱਛੇ ਲੱਗ ਕੇ ਭਰਾਵਾਂ ਨਾਲ ਨਹੀਂ ਵਿਗਾੜੀ ਦੀ ਹੁੰਦੀ। ਜਿੱਥੇ ਭਰਾਵਾਂ ਨੇ ਕੰਮ ਆਉਣਾ ਉੱਥੇ ਕਤੀੜਾਂ ਨਹੀਂ ਖੜਦੀਆਂ। ਮਾੜੀਆਂ ਨਸਲਾਂ ਗੱਦਾਰੀ ਕਰਨ ਨੂੰ ਵੀ ਸ਼ੌਂਕ ਹੀ ਸਮਝਦੀਆਂ। ਵੈਸੇ ਵੀ ਦੁੱਕੀ ਦੇ ਬੰਦੇ ਯਾਰੀ ਦੀ ਕੀਮਤ ਨਹੀਂ ਜਾਣਦੇ ਹੁੰਦੇ। ਲੋਕਾਂ ਦਾ ਖੂਨ ਚੂਸ ਕੇ ਜਾਂ ਬੇਗਾਨਾ ਹੱਕ ਖਾ ਕੇ ਆਪਣੇ ਬੱਚਿਆਂ ਨੂੰ ਕਨਵੈਂਟ ਸਕੂਲਾਂ 'ਚ ਪੜ੍ਹਾਉਣ ਵਾਲੇ ਮਾਂ-ਬਾਪ ਨੂੰ ਪਿਛਲੇ ਪੈਰੇ ਬਿਰਧ ਆਸ਼ਰਮ 'ਚ ਰਹਿਣਾ ਪੈਂਦਾ ਹੈ। ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਤੰਗੀਆਂ ਭੀੜਾਂ ਨਾਲ ਪੜ੍ਹਾਏ ਹੋਏ ਬੱਚੇ ਆਪਦੇ ਮਾਂ-ਪਿਓ ਦੀ ਹਮੇਸ਼ਾ ਕਦਰ ਕਰਦੇ ਹੈ। ਵਿੱਦਿਆ ਪੈਸੇ ਦੀ ਜਾਂ ਅਮੀਰੀ ਦੀ ਮੁਥਾਜ ਨਹੀਂ ਹੁੰਦੀ। ਜਿਨ੍ਹਾਂ ਨੇ ਪੜ੍ਹਨਾ ਉਹ ਰੱਦੀ ਕਿਤਾਬਾਂ 'ਚੋਂ ਗੱਲਾਂ ਸਿੱਖ ਕੇ ਹੀ ਵਿਦਵਾਨ ਬਣ ਜਾਂਦੇ ਆ। ਜ਼ਿੰਦਗੀ 'ਚ ਚੰਗੇ ਮਾੜੇ ਸਮੇਂ ਆਉਂਦੇ ਰਹਿੰਦੇ ਆ। ਚੰਗੇ ਸਮੇਂ 'ਚ ਪੈਰ ਨਹੀਂ ਛੱਡਣੇ ਚਾਹੀਦੇ, ਮਾੜੇ ਸਮੇਂ 'ਚ ਡੋਲਣਾ ਨਹੀਂ ਚਾਹੀਦਾ। ਸਤਿਗੁਰੂ ਤੇ ਭਰੋਸਾ ਰੱਖ ਕੇ ਸਬਰ ਤੇ ਸਹਿਣਸ਼ੀਲਤਾ ਰੱਖੋ। ਸਬਰ ਹੋਵੇ, ਭਰੋਸਾ ਹੋਵੇ, ਸਹਿਣਸ਼ੀਲਤਾ ਹੋਵੇ, ਹੌਸਲਾ ਹੋਵੇ ਤਾਂ ਡੁੱਬਦੀਆਂ ਬੇੜੀਆਂ ਵੀ ਤਰ ਜਾਂਦੀਆਂ। ਤੇ ਜੇ ਕਿਤੇ ਹੌਸਲਾ ਟੁੱਟ ਜੇ, ਸਹਿਣਸ਼ੀਲਤਾ ਖਤਮ ਹੋ ਜੇ, ਸਬਰ ਖਤਮ ਹੋ ਜੇ, ਭਰੋਸਾ ਖਤਮ ਹੋ ਜੇ, ਤਾਂ ਮਾਮੂਲੀ ਜਿਹੀਆਂ ਛੱਲਾਂ ਸਾਹਮਣੇ ਤਰਦੀਆਂ ਬੇੜੀਆਂ ਵੀ ਡੁੱਬ ਜਾਂਦੀਆਂ।